ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family 'ਚ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਨਵਾਂ ਸਾਲ ਸਭ ਲਈ ਖੁਸ਼ੀਆਂ ਵਾਲਾ ਹੋਵੇ, ਤੰਦਰੁਸਤੀਆਂ ਵਾਲਾ ਹੋਵੇ, ਤਰੱਕੀਆਂ ਵਾਲਾ ਹੋਵੇ ਵੀ ਹੋਵੇ ਜੀ। ਹੁਣ ਹੋਣ ਲੱਗੇ ਜੀ ਆਪਾਂ ਤਿਆਰ। ਅੱਜ ਆਪਾਂ ਨੂੰ ਨਿਊ ਈਅਰ 'ਤੇ ਹੈਗਾ ਏ ਪ੍ਰੋਗਰਾਮ ਹੈ ਜੀ ਭਾਂਜੇ ਦੀ ਲੋਹੜੀ 'ਤੇ, ਉੱਥੇ ਆਪਾਂ ਜਾਣਾ ਏ। ਹੁਣ ਹੁੰਦੇ ਆ ਤਿਆਰ, ਤਿਆਰ ਹੋ ਕੇ ਤੁਹਾਨੂੰ ਮੈਂ ਦਿਖਾਉਂਦੇ ਆ ਵੀ ਫਾਈਨਲ ਲੁੱਕ ਕੀ ਆ।
ਹਾਂਜੀ, ਇੱਥੇ ਹੋ ਗਈ ਸੀ ਮੈਂ ਤਿਆਰ, ਤਿਆਰ ਹੋ ਗਈ ਸੀ, ਬਟ ਥੋੜ੍ਹੀ ਲੇਟ ਹੋ ਗਈ ਸੀਗੀ ਕਿਉਂਕਿ ਮੇਰੀ ਕਜ਼ਨ ਹੁਣੀ ਵੀ, ਮੇਰੀ ਸਿਸਟਰਸ ਆ ਗਈਆਂ ਸੀਗੀਆਂ। ਉਹ ਕਹਿੰਦੀਆਂ ਸੀਗੀਆਂ, ਕਹਿੰਦੀ ਤੂੰ ਲੇਟ ਹੋ ਗਈ ਵੀ ਚੱਲ ਜਲਦੀ ਚੱਲੀਏ ਜੀ। ਬਸ ਉਹਦੇ ਕਰਕੇ ਥੋੜ੍ਹਾ ਜਿਹਾ ਗਾਹ ਜਿਹਾ ਪੈ ਰਿਹਾ ਸੀਗਾ ਆਪਸ ਵਿੱਚ। ਇਹਨੂੰ ਮੇਰੀ ਭਾਣਜੀ ਨੂੰ ਬਹੁਤ ਰਹਿੰਦਾ ਫਤਿਹ ਵੀਡੀਓ ਬਣਾ ਰਿਹਾ ਸੀਗਾ, ਕਹਿੰਦੀ ਅਸੀਂ ਤਾਂ ਤਿਆਰ ਰਹਿੰਦੇ ਹਾਂ ਵੀਡੀਓ 'ਚ ਆਉਣ ਨੂੰ। ਇਹ ਨੇ ਜੀ ਮੇਰੇ ਭਾਣਜੇ ਦੋਨੇ। ਫਿਰ ਉਸ ਤੋਂ ਬਾਅਦ ਜੀ ਆਪਾਂ ਤਿਆਰ ਹੋ ਕੇ, ਇਸੇ ਕਰਕੇ ਮੈਂ ਤੁਹਾਨੂੰ ਕੋਈ ਆਪਦੀ ਫਾਈਨਲ ਲੁੱਕ ਵੀ ਨਹੀਂ ਦਿਖਾ ਸਕੀ ਹੈਗੀ, ਕਿਉਂਕਿ ਸਾਰਿਆਂ ਨੂੰ ਬਹੁਤ ਜਲਦੀ ਮਤਲਬ ਕਾਹਲੀ ਹੋਈ ਪਈ ਸੀ ਨਾ, ਇਹ ਸੀਗਾ ਵੀ ਕਿਤੇ ਹੈ ਨਾ ਲੇਟ ਨਾ ਹੋ ਜਾਈਏ। ਫਿਰ ਉਸ ਤੋਂ ਬਾਅਦ ਆਪਾਂ ਪਹੁੰਚੇ ਜੀ ਘਰੇ। ਘਰ ਪਹੁੰਚ ਕੇ ਜੀ ਆਪਾਂ ਮੱਥਾ ਟੇਕ ਕੇ ਬੈਠ ਗਏ ਸੀ ਸਾਰੇ। ਇਹ ਜੀ ਜਿਵੇਂ ਤੁਸੀਂ ਜਾਣਦੇ ਹੋ ਨਾ, ਇਹ ਭਤੀਜਾ ਹੈ, ਤਾਇਆ ਜੀ ਦਾ ਪੋਤਾ ਏ। ਇਹ ਨਾ ਬਹੁਤ ਮਸਤੀ ਕਦੇ ਤਾਂ ਪਹਿਲਾਂ ਤਾਂ ਬਹੁਤ ਸੋਹਣਾ ਕਰ ਰਿਹਾ ਸੀਗਾ ਵਾਹਿਗੁਰੂ ਵਾਹਿਗੁਰੂ ਸਿਮਰਨ। ਇੱਥੇ ਨਾ ਅਰਦਾਸ ਹੋਣ ਤੋਂ ਬਾਅਦ ਵਾਹਿਗੁਰੂ ਦਾ ਸਿਮਰਨ ਕਰ ਰਹੇ ਸੀਗੇ। ਪਹਿਲਾਂ ਤਾਂ ਬਹੁਤ ਵਧੀਆ ਲੱਗਿਆ, ਦੀਦੀ ਤੁਸੀਂ ਵੀ ਕਰੋ, ਵੀਰ ਜੀ ਤੁਸੀਂ ਵੀ ਕਰੋ, ਹੈ ਨਾ। ਉਹਨਾਂ ਨੂੰ ਕਹਿ ਕੇ ਫਿਰ ਆਪ ਗੱਲਾਂ ਮਾਰਨ ਲੱਗ ਗਿਆ। ਜਦ ਨੂੰ ਮੈਂ ਵੀਡੀਓ ਬਣਾਉਣ ਲੱਗੀ, ਜਦ ਨੂੰ ਤਾਂ ਜੀ ਇਹ ਆਪਦੀ ਹੋਰ ਗੱਲਾਂ ਦੇ ਵਿੱਚ ਉਲਝ ਗਿਆ ਸੀ। ਪਹਿਲਾਂ ਬਹੁਤ ਵਧੀਆ ਸਿਮਰਨ ਕਰ ਰਿਹਾ ਸੀਗਾ। ਮੈਂ ਕਿਹਾ ਚਲ ਮੈਂ ਵੀ, ਕਿਉਂਕਿ ਜੀ ਬੱਚਿਆਂ ਨੂੰ ਨਾ ਇੰਨੀ ਦੇਰ ਬੈਠਣਾ ਬਹੁਤ ਔਖਾ ਹੋ ਜਾਂਦਾ ਏ। ਮਤਲਬ ਨਿਊ ਈਅਰ ਦਾ ਨਾ ਫੰਕਸ਼ਨ ਬਹੁਤ ਵਧੀਆ ਇੰਜੋਏ ਕੀਤਾ, ਸਾਰਾ ਦਿਨ ਬਹੁਤ ਇੰਜੋਏ ਕੀਤਾ। ਇਹ ਹੈ ਜੀ ਭਾਣਜੀ, ਮੇਰੀ ਕਜ਼ਨ ਦੀ ਬੇਟੀ ਹੈ ਜੀ ਇਹ। ਇਹਨੂੰ ਬਹੁਤ ਵਧੀਆ ਮਤਲਬ ਇੰਨਾ ਚਾਅ ਰਹਿੰਦਾ ਇਹ ਨਾ ਫੋਟੋਆਂ ਖਿਚਾਉਣ ਦਾ, ਇੰਨੇ ਵਧੀਆ ਵਧੀਆ ਪੋਜ਼ ਬਣਾਉਂਦੀ ਆ ਵੀ ਜਿਵੇਂ ਕਹਿੰਦੇ ਹੁੰਦੇ ਨੇ ਨਾ, ਕਈ ਬੱਚਿਆਂ ਨੂੰ ਤਾਂ ਇੰਨਾ ਜ਼ਿਆਦਾ ਸ਼ੌਂਕ ਹੁੰਦਾ ਹੈ ਨਾ ਵੀ ਫੋਟੋਆਂ ਕਰਵਾਉਣ ਦਾ, ਜਿੰਨਾ ਕਿਹਾ ਜਾਵੇ। ਬਹੁਤ ਵਧੀਆ ਸਾਰੀ ਡੈਕੋਰੇਸ਼ਨ ਕੀਤੀ ਹੋਈ ਸੀਗੀ, ਬਹੁਤ ਵਧੀਆ ਅਰੇਂਜਮੈਂਟ ਸੀ ਹਰ ਇੱਕ ਚੀਜ਼ ਦਾ। ਇਹ ਦੇਖੋ ਜੀ, ਇੱਕ ਭਤੀਜਾ ਇੱਕ ਭਾਂਜਾ, ਸਾਰੇ ਜਣੇ ਨਾ ਉਹ ਵੀਡੀਓ ਦੇ ਵਿੱਚ ਪਹਿਲਾਂ ਮਸਤੀ ਕਰ ਰਹੇ ਸੀਗੇ, ਭੰਗੜਾ ਪਾਉਂਦੇ ਸੀਗੇ। ਪਾਉਂਦੇ ਪਾਉਂਦੇ ਫਿਰ, ਕਿਉਂਕਿ ਬੱਚਿਆਂ ਨੂੰ ਤਾਂ ਹੋ ਜਾਂਦਾ ਹੁੰਦਾ ਹੈ ਨਾ ਵੀ ਕਿਸੇ ਫੰਕਸ਼ਨ 'ਚ ਜਾ ਕੇ ਹੈ ਨਾ ਇੰਜੋਏ ਕਰਨ ਦਾ। ਦੇਖੋ ਤੁਸੀਂ, ਫੋਟੋ ਇੰਨੀਆਂ ਕਰਵਾ ਰਹੀ ਸੀਗੀ, ਐਨ ਪੋਜ਼ ਬਣਾ ਬਣਾ ਕੇ, ਐਨ ਆਰਾਮ ਨਾਲ, ਜਿਵੇਂ ਫੋਟੋਗ੍ਰਾਫਰਸ ਕਹਿ ਰਹੇ ਸੀਗੇ ਨਾ ਵੀ ਇੱਦਾਂ ਕਰੋ ਬੱਚੇ, ਇੱਦਾਂ ਕਰੋ, ਹੈ ਨਾ, ਉਵੇਂ ਉਵੇਂ ਕਰਵਾ ਰਹੇ ਸੀਗੇ। ਇਹ ਹੈ ਜੀ ਮੇਰੀ ਸਿਸਟਰ, ਇਹ ਉਸਦਾ ਬੇਟਾ ਹੈ ਜੀ, ਜਿਹਦੀ ਲੋਹੜੀ ਦੀ ਸੈਲੀਬ੍ਰੇਸ਼ਨ 'ਤੇ ਅਸੀਂ ਗਏ ਹੋਏ ਸੀਗੇ। ਇਹ ਹੈ ਜੀ ਸਾਰੀ ਫੈਮਿਲੀ।
ਭਾਜੀ, ਸਿਸਟਰ, ਉਹਨਾਂ ਦੇ ਬੱਚੇ, ਜਿਨ੍ਹਾਂ ਦੇ ਬੁਲਾਉਣ 'ਤੇ ਸਾਰੇ ਹੀ ਭੈਣ ਭਰਾ ਇਕੱਠੇ ਹੋਏ, ਹੈ ਨਾ, ਬਹੁਤ ਇੰਜੋਏ ਕੀਤਾ। ਇਹ ਹੋ ਜਾਂਦਾ ਜੀ ਇੱਕ ਬਹਾਨਾ ਜਿਹਾ ਹੁੰਦਾ ਹੈ, ਹੈ ਨਾ, ਵੀ ਕਿਸੇ ਦੇ ਬੁਲਾਉਣ, ਮਤਲਬ ਜਦੋਂ ਕੋਈ ਬੁਲਾਉਂਦਾ ਹੈ ਨਾ, ਆਪਸ ਵਿੱਚ ਸਾਰੇ ਭੈਣ ਭਾਈ ਰਲ ਮਿਲ ਇਕੱਠੇ ਹੋ ਜਾਂਦੇ ਆ, ਪਤਾ ਨਹੀਂ ਕਿੰਨੀ ਕਿੰਨੀ ਦੇਰ ਦੇ ਮਿਲੇ ਹੁੰਦੇ ਆ। ਇਹ ਹੈ ਜੀ ਮੇਰੇ ਤਾਈ ਜੀ ਨੇ, ਜਿਨ੍ਹਾਂ ਦੇ ਇਹ ਬੇਟੀ ਨੇ। ਇੱਥੇ ਕਰਨਾ ਸੀਗੀ ਕੇਕ ਕਟਿੰਗ। ਇਹ ਹੈ ਜੀ ਮੇਰੀ ਸਾਰੀ ਇੱਧਰੋਂ ਪਿੰਡ ਕੰਨੀਓਂ ਫੈਮਿਲੀ, ਕੁਛ ਵਿੱਚ ਹੈਗੇ ਸੀਗੇ ਜਿਵੇਂ ਉਹਨਾਂ ਦੇ ਰਿਸ਼ਤੇਦਾਰ ਵੀ ਆਏ ਹੋਏ ਸੀਗੇ। ਸਾਰੇ ਜਣੇ ਸੀਗੇ ਕੇਕ ਕਟਿੰਗ 'ਤੇ ਖੜ੍ਹੇ ਸੀਗੇ ਜਦੋਂ ਕੇਕ ਕਟਿੰਗ ਕਰਨੀ ਸੀਗੀ, ਤਾਂ ਕਰਕੇ ਸਾਰੇ ਆਪਦੇ ਆਪਦੇ। ਇਹ ਜੀ ਸਾਰੀ ਫਿਰ ਫੈਮਿਲੀ ਉਹਨਾਂ ਦੀ, ਜਿਹੜੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੇਰੀ ਕਜ਼ਨ ਆ, ਉਹਨਾਂ ਦੀ ਇਨ-ਲਾਜ਼ ਵਾਲੀ ਫੈਮਿਲੀ ਆ ਇਹ ਸਾਰੀ। ਬੱਚਿਆਂ ਨੂੰ ਤਾਂ ਨਾ ਕੇਕ ਕਟਿੰਗ ਕਰਨ ਦਾ ਇੰਨਾ ਜ਼ਿਆਦਾ ਚਾਅ ਹੁੰਦਾ, ਇਹਨੂੰ ਬਹੁਤ ਚਾਅ ਸੀਗਾ ਵੀ ਮੈਂ ਨਾ ਵੀ ਕੈਂਡਲਸ ਬੁਝਾਊਂਗੀ, ਹੈ ਨਾ, ਵੀ ਇਹਨੂੰ ਇਹ ਸੀਗਾ ਵੀ ਮੇਰਾ ਬਰਥਡੇ ਸੈਲੀਬ੍ਰੇਟ, ਕਿਉਂਕਿ ਇਹ ਅਜੇ ਛੋਟੀ ਹੈ ਨਾ, ਉਹਦੇ ਕਰਕੇ ਇੰਨਾ ਜਾਣੀ ਇਹ ਹੋ ਜਾਂਦਾ ਬੱਚੇ ਨੂੰ ਵੀ ਮੇਰਾ ਬਰਥਡੇ ਸੈਲੀਬ੍ਰੇਟ ਹੋ ਰਿਹਾ ਏ। ਬੇਟਾ ਵੀ ਜਿਵੇਂ ਛੋਟਾ ਹੈ ਜੀ, ਬਿਲਕੁਲ ਨਹੀਂ ਸੀ ਓਪਰਾ ਕਰਦਾ, ਹੈ ਨਾ, ਹਰ ਇੱਕ ਕੋਲ ਇੰਨਾ ਵਧੀਆ, ਹਰ ਇੱਕ ਦੀ ਗੋਦੀ ਚੜ੍ਹਦਾ ਸੀ, ਹਰ ਇੱਕ ਕੋਲ ਜਾਂਦਾ ਸੀ। ਉਹਨੂੰ ਮਤਲਬ ਦੇਖ ਕੇ ਐਂ ਹੈ ਹੀ ਨਹੀਂ ਸੀ ਕਿਸੇ ਨੂੰ, ਹੈ ਨਾ, ਵੀ ਕੋਈ ਮੈਨੂੰ ਪਹਿਲੀ ਵਾਰ ਮਿਲਿਆ ਜਾਂ ਕਿੱਦਾਂ ਏ, ਕਿਉਂਕਿ ਜੀ ਸਾਰੇ ਮਤਲਬ ਇਹ ਸਾਰੇ ਬਾਹਰ ਹੀ ਸੈਟਲ ਨੇ, ਜਿਵੇਂ ਤਾਈ ਜੀ ਉਹਨੇ ਮੇਰੇ ਸਾਰੇ ਇਹ ਕਜ਼ਨਸ ਮੇਰੀਆਂ ਸਾਰੀਆਂ USA settle ਨੇ। ਉਹਨੂੰ ਵੀ ਬੇਟੇ ਤੋਂ ਵੀ ਕੇਕ ਕਟਿੰਗ ਕਰਵਾਈ ਜੀ, ਜਿਹਦੀ ਲੋਹੜੀ 'ਤੇ ਆਪਾਂ ਗਏ ਸੀਗੇ। ਪਰ ਉਹਨੂੰ ਨਾ ਛੋਟੂ ਜਿਹੇ ਨੂੰ ਇੰਨਾ ਨਹੀਂ, ਕਿਉਂਕਿ ਹਜੇ ਜ਼ਿਆਦਾ ਛੋਟਾ ਕਰਕੇ ਹੈ ਨਾ, ਇੰਨਾ ਨਹੀਂ ਸੀ ਐਂ ਵੀ ਕੇਕ ਕਟਿੰਗ ਦਾ, ਕਿਉਂਕਿ ਜਿਵੇਂ ਜਿਵੇਂ ਬੱਚੇ ਨੂੰ ਨਾ ਸੋਝੀ ਆਉਂਦੀ ਫਿਰ ਐਂ ਹੋ ਜਾਂਦਾ ਨਾ ਵੀ ਮੈਂ ਕੇਕ ਕਟਿੰਗ ਕਰਨੀ ਆ, ਮੈਂ ਇੱਦਾਂ ਕਰਨਾ ਏ। ਕਿਉਂਕਿ ਛੋਟੇ ਬੱਚੇ ਨੂੰ ਤਾਂ ਇਹ ਹੋ ਜਾਂਦਾ ਵੀ ਬਸ ਮੈਂ ਘੁੰਮਣਾ ਫਿਰਨਾ ਹੈ ਨਾ, ਵੀ ਗੋਦੀ 'ਚ ਕਦੇ ਇੱਧਰ ਨੂੰ ਜਾਣਾ, ਕਦੇ ਉੱਧਰ ਨੂੰ, ਕਿਉਂਕਿ ਇੰਨੇ ਜ਼ਿਆਦਾ ਛੋਟੇ ਬੱਚੇ ਨੂੰ ਤਾਂ ਫਿਰ ਇਹ ਹੋ ਜਾਂਦਾ ਇੱਕ ਜਗ੍ਹਾ 'ਤੇ ਨਾ ਥੋੜ੍ਹਾ ਜਿਹਾ ਬੈਠਣਾ ਖੜ੍ਹਨਾ ਉਹ ਚੀਜ਼ ਦਾ ਹੋ ਜਾਂਦਾ ਔਖਾ ਹੀ ਬੱਚਾ ਨਾ, ਕਿਉਂਕਿ ਸਾਰਿਆਂ ਨੇ ਫਿਰ ਜਾਣੀ ਇਹ ਸੀਗਾ ਵੀ ਸਾਰਿਆਂ ਨੂੰ ਇਹ ਸੀਗਾ ਵੀ ਫੋਟੋਆਂ ਕਰਵਾਈਆਂ ਜਾਣ ਫੈਮਿਲੀ। ਇਹ ਹੈਗੀ ਆ ਜੀ ਮੇਰੀ ਸਾਰੀ ਉਹ ਤਾਇਆ ਜੀ ਉਹਨਾਂ ਦੀ ਫੈਮਿਲੀ, ਦੋਨੇ ਬੇਟੀਆਂ ਨੇ, ਇਹ ਉਹਨਾਂ ਦੇ ਬੱਚੇ, ਭਾਜੀ ਹੋਣੀ, ਤਾਈ ਜੀ, ਸਾਰੇ ਇਹ ਫੁੱਲ ਫੈਮਿਲੀ ਆ। ਤੁਸੀਂ ਕਹੋਗੇ ਹੈ ਨਾ ਵੀ ਕਦੇ ਕਿਸੇ ਨੂੰ ਕਹਿੰਦੇ ਨੇ ਵੀ ਇਹ ਤਾਈ ਜੀ ਹੋਣੀ ਨੇ, ਮੇਰੇ ਤਾਇਆ ਜੀ ਹੋਣੀ ਨੇ, ਕਿਉਂਕਿ ਜੀ ਮੇਰੀ ਨਾ ਜਿਹੜੀ ਪੇਕੇ ਫੈਮਿਲੀ ਆ ਉਹ ਪਰਮਾਤਮਾ ਦੀ ਕਿਰਪਾ ਨਾਲ ਜੀ ਵਧੀਆ ਏ, ਹੈ ਨਾ, ਵੀ ਅਸੀਂ ਕਈ ਪਰਿਵਾਰ ਹਾਂ, ਆਪਸ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਜੀ ਸਾਡੀ ਆਪਸ ਵਿੱਚ ਵਧੀਆ ਬਣੀ ਹੋਈ ਆ। ਚਲੋ ਉੱਧਰ ਉੱਧਰ ਹੀ ਹੈ ਨਾ ਐਂ ਹੋ ਜਾਂਦਾ ਵੀ ਤਾਂਹੀਓ ਜਿਵੇਂ ਕੋਈ ਸੈਲੀਬ੍ਰੇਸ਼ਨ ਹੁੰਦਾ ਏ, ਕੋਈ ਇਕੱਠ ਵੱਠ ਹੁੰਦਾ ਏ, ਹੈ ਨਾ, ਕੋਈ ਇੱਦਾਂ ਦਾ ਪ੍ਰੋਗਰਾਮ ਆਉਂਦਾ, ਫਿਰ ਸਾਰੇ ਇਕੱਠੇ ਹੁੰਦੇ ਆ, ਫਿਰ ਬਹੁਤ ਮਜ਼ਾ ਆਉਂਦਾ ਏ, ਹੈ ਨਾ। ਅਸੀਂ ਤਾਂ ਛੁੱਟੀਆਂ 'ਚ ਪਹਿਲਾਂ ਹੀ ਗਏ ਹੋਏ ਸੀਗੇ, ਤਾਂ ਕਰਕੇ ਚਲੋ ਇਹ ਸੀਗਾ ਵੀ ਨਾ ਕੁਝ ਇਹਨਾਂ ਦਾ ਵੀ ਸੁਨੇਹਾ ਆਇਆ ਸੀਗਾ, ਕੁਛ ਛੁੱਟੀਆਂ ਦੇ ਵਿੱਚ ਜਾਣਾ ਹੀ ਸੀਗਾ। ਇਹ ਵਿਚਾਰਾ ਨਾ ਬਹੁਤ ਔਖਾ ਹੋਇਆ ਪਿਆ ਸੀਗਾ ਗੋਦੀ ਦੇ ਵਿੱਚ ਚੜ੍ਹ ਚੜ੍ਹ ਕੇ। ਬਹੁਤ ਇੰਜੋਏ ਕੀਤਾ ਸਾਰਿਆਂ ਨੇ।
ਆਪਾਂ ਪਾਰਟੀ ਤੋਂ ਆ ਗਏ, ਆ ਕੇ ਹੁਣ ਟਾਈਮ 2 ਵੱਜ ਗਏ ਜੀ। ਹੁਣ ਦੇਖਦੇ ਹਾਂ ਜਾਂ ਤਾਂ ਅੱਜ ਪ੍ਰੋਗਰਾਮ ਬਣਦਾ ਜਾਣ ਦਾ। ਵੈਸੇ ਇਹ ਕਹਿੰਦੇ ਨੇ ਵੀ ਸ਼ਾਇਦ ਛੁੱਟੀਆਂ ਵੱਧ ਜਾਣ, ਫਿਰ ਆਪਾਂ 2-3 ਕੁ ਦਿਨ ਹੋਰ ਲਾ ਲਾਂਗੇ, ਕਿਉਂਕਿ ਇੱਕ ਦੋ ਕੁ ਕੰਮ ਨੇ ਉਹਨਾਂ ਕਰਕੇ। ਫਿਰ ਹੁਣ ਦੇਖਦੇ ਹਾਂ ਜੀ, ਬਸ ਕੱਪੜੇ ਚੇਂਜ ਕਰਦੇ ਹਾਂ, ਉਹ ਤੋਂ ਬਾਅਦ ਫਿਰ ਦੇਖਦੇ ਹਾਂ ਮੰਮੀ ਨਾਲ ਜਿਹੜਾ ਕੋਈ ਕੰਮ ਕੁੰਮ ਕਰਾਉਣ ਵਾਲਾ ਫਿਰ ਉਹ ਕਰਾਉਂਦੇ ਹਾਂ। ਬਸ ਜੀ ਆਪਾਂ ਪਾਰਟੀ ਇੰਜੋਏ ਕੀਤੀ, ਫੁੱਲ ਇੰਜੋਏ ਕੀਤਾ ਹੈ ਨਾ। ਬਹੁਤ ਵਧੀਆ ਪ੍ਰੋਗਰਾਮ ਸੀ ਸਾਰਾ ਹੀ, ਬਹਾਨੇ ਸਿਰ ਸਾਰੇ ਭੈਣ ਭਾਈ ਇਕੱਠੇ ਹੋਏ, ਬਹੁਤ ਮਜ਼ਾ ਆਇਆ। ਸੂਟ ਮੇਰਾ ਹੈਗਾ ਗ੍ਰੀਨ ਜਿਹੇ ਕਲਰ ਦਾ ਏ, ਮਹਿਰੂਨ ਜਿਹੀ ਕਢਾਈ ਆ, ਮੈਂ ਇਹ ਵਰਕ ਹੋਇਆ ਹੋਇਆ ਜਿਹੜਾ ਇਹ ਵਾਲਾ, ਅਤੇ ਇਹਦਾ ਦੁਪੱਟਾ ਹੈਗਾ ਇੱਦਾਂ ਦਾ ਮਲਟੀ ਸ਼ੇਡ ਜੇ ਇਹਦੇ ਵਿੱਚ ਆ। ਇੱਕ ਪਾਇਆ ਹੋਇਆ ਸੀ ਆਪਾਂ ਸੂਟ, ਕਿਉਂਕਿ ਸੁਬਾਹ ਫਿਰ ਮੇਰੇ ਤੋਂ ਉਹ ਨਹੀਂ ਸੀ ਬਣੀ ਜਦ ਵੀਡੀਓ, ਕਿਉਂਕਿ ਉਦੋਂ ਕਾਹਲੀ ਕਾਹਲੀ ਜਿਹੀ ਹੋ ਗਈ ਸੀਗੀ ਜਾਣ ਦੀ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ, ਕੰਮ ਕਾਰ ਕਰਦੇ ਹਾਂ ਨਾਲੇ।
ਫਿਰ ਸੁਨੇਹਾ ਆ ਗਿਆ ਸੀਗਾ ਜੀ ਗਿੱਧੇ ਦਾ, ਫਿਰ ਆਪਾਂ ਗਏ ਸਾਰੇ ਵੀ ਗਿੱਧੇ 'ਤੇ ਚਲੇ ਗਏ ਸੀਗੇ, ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟੀ ਹਾਂ ਨਾ ਵੀ ਮੈਂ ਛੁੱਟੀਆਂ ਕਰਕੇ ਗਈ ਹੋਈ ਹੋਈ ਸੀ। ਅੱਜ ਅਸੀਂ ਵਾਪਸ ਨਹੀਂ ਸੀ ਆਏ, ਹਜੇ ਇੱਕ ਦੋ ਕੁ ਦਿਨ ਹੋਰ ਰਹਿਣਾ ਏ, ਤਾਂ ਕਰਕੇ। ਫਿਰ ਗਿੱਧੇ 'ਤੇ ਜਾਣ, ਫਿਰ ਉਹ ਸਾਰਿਆਂ ਨੇ ਜੀ ਚਲੋ ਰਲ ਮਿਲ ਕੇ, ਜਿਵੇਂ ਹੈ ਨਾ ਇਹ ਹੋ ਜਾਂਦਾ ਵੀ ਇੱਕ ਗਿੱਧੇ ਬਿਨਾਂ ਐਂ ਲੱਗਦਾ ਹੁੰਦਾ ਨਾ ਵੀ ਕੋਈ ਪ੍ਰੋਗਰਾਮ ਅਧੂਰਾ ਜਿਹਾ ਰਹਿ ਗਿਆ। ਮਤਲਬ ਇਹ ਸੀਗਾ ਵੀ ਨਿਊ ਈਅਰ ਦਾ ਸੈਲੀਬ੍ਰੇਸ਼ਨ ਇੰਨਾ ਇੰਜੋਏਮੈਂਟ ਸੀ ਕਿ ਬਹੁਤ ਇੰਜੋਏ ਕੀਤਾ ਜੀ, ਬਹੁਤ ਇੰਜੋਏ ਕੀਤਾ। ਕਿਉਂਕਿ ਜੀ ਪਿੰਡਾਂ ਦਾ ਪ੍ਰੋਗਰਾਮ ਤਾਂ ਨਾ ਇਹਦੇ ਬਿਨਾਂ ਅਧੂਰਾ ਹੀ ਰਹਿ ਜਾਂਦਾ ਹੁੰਦਾ ਏ। ਐਂ ਲੱਗਦਾ ਹੁੰਦਾ ਵੀ ਅਗਰ ਗਿੱਧਾ ਨਹੀਂ ਪਿਆ ਤਾਂ ਪ੍ਰੋਗਰਾਮ ਅਧੂਰਾ ਹੀ ਆ। ਫਿਰ ਸਾਰਿਆਂ ਤਾਂ ਕਰਕੇ ਇਹ ਸੀਗਾ ਵੀ ਸਾਰਿਆਂ ਨੇ ਗਿੱਧਾ ਪਾਇਆ ਜੀ, ਬੋਲੀਆਂ ਪਾਈਆਂ ਉੱਧਰ ਉੱਧਰ ਹੀ, ਜਿਵੇਂ ਜੀਜੇ ਸਾਲੀ ਵਾਲੀਆਂ ਲਾ ਲਓ ਜਾਂ ਹੋਰ ਜਿਵੇਂ ਜਿਵੇਂ ਹੈ ਨਾ ਰਿਸ਼ਤਿਆਂ ਜਿਆਂ 'ਚ ਵੀ ਕਹਿੰਦੇ ਹੁੰਦੇ ਨੇ ਬੋਲੀਆਂ ਜਿਹੀਆਂ ਪਾਉਂਦੇ ਨੇ, ਉੱਦਾਂ ਪਾ ਕੇ ਸਾਰਿਆਂ ਨੇ। ਅੱਜ ਦਾ ਤਾਂ ਫੁੱਲ ਡੇ ਹੀ ਇੰਜੋਏ ਵਾਲਾ ਸੀਗਾ। ਇੱਥੇ ਮਤਲਬ ਕੁਛ ਇੱਦਾਂ ਹੀ ਗਾ ਰਹੇ ਸੀਗੇ ਜਿਵੇਂ ਆਪਣੇ ਇਹ ਗਾਉਂਦੇ ਹੁੰਦੇ ਨੇ ਨਾ। ਹੁਣ ਆਪਾਂ ਕਰਦੇ ਹਾਂ ਜੀ blog the and. Okay, bye, take care. Like, share, comment ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟਸ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਬਲੌਗ ਕਿੱਦਾਂ ਦੇ ਲੱਗਦੇ ਨੇ ਅਤੇ ਸਾਡੇ ਨਾਲ ਨਾਲ ਕੀ ਤੁਸੀਂ ਵੀ ਇੰਜੋਏ ਕੀਤਾ ਏ, ਕਿਉਂਕਿ ਜੀ ਹੁਣ ਤਾਂ ਲੋਕ ਗਿੱਧਾ ਭੁੱਲਦੇ ਹੀ ਜਾ ਰਹੇ ਨੇ, ਹੈ ਨਾ, ਵੀ ਬਸ ਡੀਜੇ ਵਾਲੇ ਹੀ ਰਹਿ ਗਏ।